ਉਧਰ ਖਡੂਰ ਸਾਹਿਬ ਸੀਟ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਅਤੇ ਸਾਥੀ ਲਵਪ੍ਰੀਤ ਸਿੰਘ ਦਾ ਦੋ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਮੁੜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਅਦਾਲਤ ਨੇ ਹੈਪੀ ਅਤੇ ਉਸਦੇ ਦੋਸਤ ਲਵਪ੍ਰੀਤ ਸਿੰਘ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਤਾਂ ਦੱਸਦੇ ਕਿ ਸਾਰੀ ਜਾਣਕਾਰੀ ਐਸਐਚਓ ਫਿਲੌਰ ਸੁਖਦੇਵ ਸਿੰਘ ਨੇ ਦਿੱਤੀ ਹੈ। ਤਾਂ ਦੱਸਦੇ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਫਿਲੌਰ ਨੇੜੇ ਆਈਸ ਡਰੱਗ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧੀ ਜਲੰਧਰ ਦੇ ਐਸਐਸਪੀ ਅੰਕੁਰ ਗੁਪਤਾ ਦਾ ਬਿਆਨ ਸਾਹਮਣੇ ਆਇਆ ਸੀ। ਉਹਨਾਂ ਦੱਸਿਆ ਸੀ ਕਿ ਇਸ ਮਾਮਲੇ ਵਿੱਚ ਕੁੱਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਤਿੰਨਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਜਿਹੜੀ ਕੀ ਕਾਰਵਾਈ ਕੀਤੀ ਗਈ ਹੈ।
ਤੁਸੀਂ ਫਿਲੌਰ ਵਿੱਚ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਬਾਰੇ?
ਦੇਖੋ ਜੀ, ਅਸੀਂ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਝੂਠੇ ਕੇਸ 'ਚ ਫਸਾਇਆ ਜਾ ਰਿਹਾ।
ਜੀ।
ਤੇ ਉਹ ਦੇਖੋ, ਇਹਨਾਂ ਨੇ ਪੂਰੀ ਚਾਰਾਜੋਈ ਕੀਤੀ ਹੈ। ਪ੍ਰੀਤ ਨੇ ਉੱਥੇ ਸੈਸ਼ਨ ਕੋਰਟ 'ਤੇ ਜਾ ਕੇ ਅਪੀਲ ਕੀਤੀ ਸੀ, ਉੱਥੋਂ ਦੋ ਦਿਨ ਦਾ ਰਿਮਾਂਡ ਮਿਲਿਆ ਸੀਗਾ।
ਜੀ ਜੀ।
ਫਿਰ ਇਹਨਾਂ ਨੂੰ ਲੱਗਦਾ ਸੀ ਪਤਾ ਨਹੀਂ, ਸਾਨੂੰ ਤਾਂ ਗੁਰੂ ਸਾਹਿਬ 'ਤੇ ਪੂਰਾ ਵਿਸ਼ਵਾਸ ਆ ਕਿ ਅਸੀਂ ਸੱਚੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਜੀ।
ਤੇ ਅੱਜ ਇਹਨਾਂ ਦੋ ਦਿਨ ਜਿਹੜਾ ਰਿਮਾਂਡ ਸੀ ਉਹ ਖਤਮ ਹੋਣ 'ਤੇ ਅੱਜ ਪੇਸ਼ ਕੀਤਾ ਸੀਗਾ।
ਹਾਂਜੀ।
ਉਹਦੇ ਵਿੱਚ ਇਹਨਾਂ ਕੋਈ ਰਿਕਵਰੀ ਨਵੀਂ ਨਹੀਂ ਕਰ ਸਕੇ।
ਤੁਸੀਂ ਬੇਲ ਵੀ ਲਾਈ ਕੋਈ?
ਹਾਂਜੀ, ਬੇਲ ਲਾਈ ਹੋਈ।
ਕੀ ਬੇਲ 'ਚ ਕੀ ਆ?
ਉਹ ਬੇਲ ਤੇਈ ਤਰੀਕ ਦੀ ਆ। ਪਹਿਲੋਂ ਜਿਹੜੀ ਵੀਹ ਤਰੀਕ ਸੀ, ਉਹ ਫਿਰ ਵਕੀਲ ਸਾਹਿਬ ਨੂੰ ਕਹਿ ਕੇ ਅਸੀਂ ਐਕਸਟੈਂਡ ਕਰਾਈ।
ਤੇਈ ਤਰੀਕ ਹੈ ਜੀ। ਰਿਮਾਂਡ 'ਚ ਕੀ ਦੱਸਿਆ, ਕੀ ਇਹਨਾਂ ਨੇ ਪੁੱਛਗਿੱਛ ਕੀਤਾ, ਪਤਾ ਲੱਗਿਆ, ਦੱਸੇ ਕੁਛ?
ਪੁੱਛਗਿੱਛ ਦਾ ਤੇ ਅਜੇ ਇੰਨੀ ਸਾਡੀ ਡੀਪਲੀ ਗੱਲ ਨਹੀਂ ਹੋਈ ਉਹਨਾਂ ਨਾਲ, ਪਰ ਉਹ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋ ਹੋਈ ਹੁੰਦੀ ਤੇ ਉਹਨਾਂ ਨੂੰ ਦੱਸ ਹੀ ਦੇਣਾ ਸੀ ਸਾਨੂੰ।
ਹਾਂਜੀ। ਓਕੇ, ਚੌਦਾਂ ਦਿਨ ਦੀ ਕਸਟਡੀ 'ਚ ਭੇਜਤਾ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦਾ ਭੇਜਤਾ।
ਠੀਕ ਹੈ ਜੀ।
ਅੰਦਰ ਇਦਾਂ ਪੁਲਿਸ ਦੋ ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ, ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ।
ਜੀ। ਜੀ। ਜੀ ਜੀ। ਜੀ ਜੀ।
ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਦਾ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫਰੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਅਹ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ, ਮੌਕੇ ਤੋਂ ਵੀਡੀਓ ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ
ਹਾਂਜੀ ਹਾਂਜੀ। ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ ਮਿਲਿਆ?
ਜੀ। ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਛ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਛ ਬਰਾਮਦੀ, ਕੁਛ ਹੋਰ ਕੁਛ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲੋਂ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਛ ਤਾਂ, ਕਿਉਂਕਿ ਕੁਛ ਸਾਡੇ ਅਸੀਂ ਬੇਗੁਨਾਹ ਜੀ, ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਹਿੰਦਾ ਕੋ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ ਵਨ ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ ਵਨ ਤੋਂ ਮੈਂ ਇਹੀ ਗੱਲ ਕਹਿ ਰਿਹਾ, as per their F I R ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ।
ਹਾਂਜੀ।
ਇਸ ਕ- ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਅ, ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਕੀ ਇਹਨਾਂ ਨੇ ਜ਼ਮਾਨਤ ਲਾਈ ਹੋਈ ਹੈ?
ਜੀ, ਜ਼ਮਾਨਤ ਲੱਗੀ ਹੋਈ ਹੈ।
ਕਿਹੜੀ ਤਰੀਕੇ ਜ਼ਮਾਨਤ ਹੋਈ?
ਤੇਈ ਤਰੀਕ ਨੂੰ।
ਅੰਮ੍ਰਿਤਪਾਲ ਦੇ ਭਰਾ ਨੂੰ ਅੱਜ ਪੇਸ਼ ਕੋਰਟ 'ਚ ਕੀਤਾ, ਕੀ ਲੱਗਿਆ, ਕੀ ਰਿਮਾਂਡ ਮਿਲਿਆ, ਕੀ ਗੱਲਬਾਤ ਹੋਈ ਤੁਹਾਡੀ ਆਪਸ ਵਿੱਚ?
ਚੌਦਾਂ ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਰਿਹਾ।
ਅੱਛਾ ਜੀ, ਕੋਈ ਹੋਰ ਕੁਛ ਬਰਾਮਦੀ, ਕੋਈ ਹੋਰ ਨਵਾਂ ਚੀਜ਼?
ਨਹੀਂ।
ਹਾਂਜੀ।